ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਭਾਈ ਸਾਰਿਆਂ ਨੂੰ। ਬਾਕੀ ਪਹੁੰਚੇ ਵੇ ਜੀ ਮੋਟਰ ਪਰ। ਬੱਦਲਬਾਈ ਮੌਸਮ ਹੋਇਆ ਵਾ, ਬੱਦਲਬਾਈ ਜੀ ਚੱਲਦੀ ਹੈ, ਕੱਲ੍ਹ ਦੀ ਵੀ ਇੱਕਣ ਚੱਲਦੀ ਹੈ। ਵੀ ਚਲੋ ਮੀਂਹ ਨਹੀਂ ਪਿਆ ਹੈਗਾ, ਬਚਾਓ ਹੈ। ਕੱਲ੍ਹ ਆਪਣੇ ਸਵੇਰ ਟਾਈਮ ਦਿਖਾਇਆ ਆਪਾਂ ਨੇ ਥੋੜ੍ਹਾ ਜਿਹਾ ਜਿਹੜਾ ਪਿਆ, ਵੀ ਚਲੋ ਇੱਕ ਵਾਰ ਜਣੀ 45 ਜੇ ਚਲਾ ਗਿਆ, ਬਹੁਤਾ ਨਹੀਂ, ਫਿਰ ਵੀ ਸੰਭਲ ਗਿਆ। ਜਿਹੜੇ ਹਿਸਾਬ ਨਾਲ ਉਤਰਿਆ ਤਾਂ ਐਂ ਲੱਗਦਾ ਤਾ ਵੀ ਪਤਾ ਨਹੀਂ ਕਿੰਨਾ ਕੁ ਪਾ ਦੂਗਾ। ਬੱਦਲ ਵੀ ਬਹੁਤ ਆ, ਵੀ ਅੰਤ ਹੀ ਤਾਂ ਬੱਦਲ ਦੇ ਨਾਲ ਚਾਰੇ ਪਾਸੇ ਬੱਦਲ ਦਾ। ਪਰ ਉਹੀ 20 ਕੁ ਮਿੰਟ ਪਿਆ, 20 ਕੁ ਮਿੰਟ 'ਚ 45 ਜੇ ਚਲਾਏ ਆ, ਉਹਦੇ ਬਾਅਦ ਘਟ ਗਿਆ। ਫਿਰ ਆਪਾਂ ਰਿਸ਼ਤੇਦਾਰੀ 'ਚ ਜਾ ਗਏ, ਚਮਕੌਰ ਸਾਹਿਬ ਬਹੁਤ ਪਿਆ ਆਪਾਂ ਨੂੰ, ਗੱਡੀ ਜਾਂਦੇ ਨੂੰ ਬਹੁਤ ਮੀਂਹ ਪਿਆ ਜ਼ੋਰ ਦਾ। ਵੀ ਚਲੋ ਸਾਉਣ ਦੇ ਸਰਾਟਿਆਂ ਵਾਲਾ ਕੰਮ ਦਾ, ਕਿਤੇ ਪੈਂਦਾ ਤਾਂ ਕਿਤੇ ਹਟ ਜਾਂਦਾ। ਚਮਕੌਰ ਸਾਹਿਬ ਸ਼ਹਿਰ ਸ਼ਹਿਰ ਦੇ ਵਿੱਚ ਇਹਦਾ, ਹੋਰ ਗਾਹਾਂ ਘੱਟ ਦਾ। ਵੀ ਪੈ ਕੇ ਹਟਿਆ ਵਾ ਤਾਂ ਫਿਰ ਸਾਰੀ ਦਿਹਾੜੀ ਪਿਆ ਹੀ ਨਹੀਂ ਹੈਗਾ, ਸਾਰੀ ਰਾਤ ਨਹੀਂ ਪਿਆ ਹੈਗਾ। ਬਾਕੀ ਮੌਸਮ ਹੁਣ ਫਿਰ ਬੱਦਲਬਾਈ ਜੀ ਤਾਂ ਹੋਈ ਵੀ ਹੈ, ਚਲੋ ਇੱਕ ਨੇ ਬੱਦਲਬਾਈ ਜੀ ਹੈ, ਪਰ ਸਾਰਿਆਂ ਨਾਲ ਤੇ ਬੜੀ ਗੱਲ ਇਹ ਹੈ ਵੀ ਮੌਸਮ ਠੰਡਾ ਅੱਜ। ਕੱਲ੍ਹ ਬੱਦਲਬਾਈ ਤੀ, ਸ਼ਾਮ ਨੂੰ ਖੜ੍ਹ ਵੀ ਨਹੀਂ ਹੁੰਦਾ, ਇੰਨੀ ਗਰਮੀ ਤੀ। ਹਰੇਕ ਹੀ ਵੀ ਗਰਮੀ ਜਾਂ ਹਰੇਕ ਨੂੰ ਲੱਗਦੀ, ਹਰੇਕ ਹੀ ਕਹਿੰਦਾ ਵੀ ਬਹੁਤ ਗਰਮੀ ਹੈ, ਵੀ ਬਹੁਤ ਵੱਟ ਹੋਇਆ ਵਾ ਤਾਂ, ਨਾਲੇ ਧੁੱਪਾਂ ਨਹੀਂ ਤੀ ਹੈਗੀ। ਪਰ ਅੱਜ ਠੀਕ ਹੈ, ਬੱਦਲਬਾਈ ਹੋਈ ਵੀ ਆ, ਹਵਾ ਚੱਲਦੀ, ਚੱਲਦਾ ਦੱਖਣੇ ਹੈ, ਵੀ ਉਹਦੇ ਕਰਕੇ ਮੌਸਮ ਚਲੋ ਅੱਜ ਠੰਡਾ, ਵੀ ਬਹੁਤ ਫਾਇਦਾ। ਬਾਕੀ ਲੱਗੇ ਵੇ ਸਵੇਰ ਦੇ ਅੱਜ ਆਪਣਾ ਬਾੜੇ ਕਨੀ ਸਾਫ਼ ਸਫਾਈ ਜੀ ਕਰਨ, ਕਿਉਂ ਉੱਧਰ ਜਿਹੜਾ ਜਾਨ ਮਾਹਲ ਵਾਲਾ ਸਮਾਨ ਜਿਹਾ ਪਿਆ ਤਾ ਥੋੜ੍ਹਾ ਜਿਹਾ ਉਹਨਾਂ ਦਾ, ਇੱਕ ਲਵਾਰੀ ਤੀ, ਇੱਕ ਪੇਟੀ ਤੀ, ਮੈਂ ਕਹਿੰਦਾ ਦੋ ਬੈੱਡ ਤੇ ਇੱਕਣਾ ਕੁਛ ਹੋਰ ਤੇ ਇੱਕ ਦੁੱਕੜ ਸਮਾਨ ਜਿਹਾ ਪਿਆ। ਵੀ ਅੱਜ ਉਹ ਰਾਤ ਉਹਨਾਂ ਨੇ ਚੱਕ ਲਿਆ ਜੀ ਆਪਣਾ, ਜਿਹੜੇ ਪੇਟੀਆਂ ਪੂਟੀਆਂ ਜਿਹੇ ਹੈਗੇ ਤੇ ਚੱਕ ਲਏ ਗਏ ਤੇ ਰਜਾਈਆਂ ਰਜੂਈਆਂ ਬੈੱਡਾਂ ਵਿੱਚ ਤੇ ਕੱਢ ਕੇ ਰੱਖ ਗਏ ਤੇ ਇੱਧਰੇ ਬੈੱਡਾਂ ਪਰ ਆਪਣੇ ਵਾਲਿਆਂ ਪਈਆਂ ਤੀਆਂ। ਵੀ ਚਲੋ ਅੱਜ ਉਹਨਾਂ ਨੇ ਸਵੇਰੇ ਆਪਣਾ ਕਰਤਾ ਬਾਈ ਕੰਟਰੋਲ, ਕਿ ਉਹਨਾਂ ਦੇ ਮਕਾਨ ਦਾ ਕੰਮ ਹਲੇ ਰਹਿੰਦਾ ਤਾ ਜੀ ਉੱਪਰ ਟਾਕਿਆਂ ਦਰਵਾਜ਼ੇ ਜੇ। ਵੀ ਚਲੋ ਨਿਬੜ ਗਿਆ ਕੰਮ ਉਹਨਾਂ ਦਾ, ਮਿਸਤਰੀ ਲੱਗੇ ਵੇ ਤੇ ਵੀ ਹੁਣ ਆਪਣਾ ਅੰਦਰ ਸਮਾਨ ਟਿਕਦਾ ਕਰਤਾ ਉਹਨਾਂ ਨੇ। ਆਪਾਂ ਨੇ ਵੀ ਜਿਹੜਾ ਰੂਟਾਵੀਟਰ ਜੇ ਆਲੇ ਦੁਆਲੇ ਜੇ ਮਿੱਟੀ ਮੁੱਟੀ ਜੀ ਖਿੰਡੀ ਵੀ ਤੀ, ਰੇਤਾ ਰੂਤੇ ਜਿਹੜਾ ਸਮਾਨ ਹਲੇ ਪਿਆ ਤਾ ਮਿਸਤਰੀਆਂ ਵਾਲਾ, ਵੀ ਚਲੋ ਅੱਜ ਉਹਦੀ ਕਰਤੀ ਸਾਰੀ ਸਾਫ਼ ਸਫਾਈ ਐਨ ਵਧੀਆ ਕਰਤਾ। ਥੋੜ੍ਹਾ ਜਿਹਾ ਨੇੜੇ ਹੋ ਗਿਆ ਸਮਾਨ, ਨਹੀਂ ਸਾਰੇ ਉਹਦੇ ਸ਼ੈੱਡ ਦੇ ਵਿੱਚ ਖਿੰਡਿਆ ਪਿਆ ਤਾ, ਵੀ ਹੋਰ ਕੋਈ ਸਮਾਨ ਖੜਾਉਣ ਨੂੰ ਵੀ ਜਗ੍ਹਾ ਨਹੀਂ ਤੀ ਹੈਗੀ। ਚਲੋ ਇੰਨਾ ਵੀ ਸਮਾਨ ਸਾਡਾ ਹੁਣ ਤੱਕ ਜਿਹੜਾ ਟਾਈਮ ਲੰਘਿਆ ਬਹੁਤ ਵਧੀਆ ਲੰਘ ਗਿਆ, ਕਿਉਂਕਿ ਤਾਂ ਇੱਕ ਡੰਗਰ ਘੱਟ ਆਪਾਂ ਨੇ ਰੱਖੇ ਹੋਏ, ਮੈਂਸ ਇੱਕ ਹੈ। ਵੀ ਇਹ ਵੀ ਮਹੀਨੇ ਖੰਡ ਦੀ ਹੈ, ਮੈਨੂੰ ਲੱਗਦੀ ਇੰਨੇ ਕੁ ਟਾਈਮ 'ਚ ਨਾ ਦੁੱਧ ਹਟ ਜਾਣਾ, ਪਰ ਹੁਣ 3 ਕਿਲੋ ਦੁੱਧ ਵਧੀਆ ਟਿਕੀ ਵੀ ਹੈ ਕੱਦੀ, ਵੀ ਦੇਈ ਜਾਂਦੀ ਦੋ ਟਾਈਮ ਸੰਨੀ ਪਰੇ। ਕੱਟਾ ਹੈ, ਕੱਟਾ ਦੇਖਦੇ ਇੱਕ ਅੱਧੇ ਦਿਨ 'ਚ ਜਾਂ ਕੱਟਿਆਂ ਵਾਲੇ ਆ ਕੇ ਆਪਾਂ ਨੇ ਵੇਚ ਦੇਣਾ ਉਹ। ਵੀ ਸਾਲ ਦਾ ਹੋ ਗਿਆ, ਮੈਂ ਕਹਿੰਦਾ 8ਵੇਂ ਮਹੀਨੇ ਸੂਈ ਤੀ, 8ਵਾਂ ਮਹੀਨੇ ਚੜ੍ਹ ਗਿਆ। ਜਦ 8ਵੇਂ ਮਹੀਨੇ ਵਿੱਚ ਜਾਨ ਮਾਹਲ ਹੀ ਪਹੁੰਚੇ ਤੇ ਆਪਣੇ ਟੀਨਾਂ ਥੱਲੇ। ਬਸ ਦੋ ਕੁ ਦਿਨ ਹੋਏ ਤੇ ਜਦ ਮੈਂ ਸੂਈ ਤੇ ਉੱਧਰ ਜਾ ਕੇ ਤੇ ਵੀ ਅੱਜ ਹੁਣ ਉਹੀ 2 ਤਰੀਕ ਹੈ, ਮੈਨੂੰ ਸਾਲ ਹੋ ਗਿਆ ਅੱਜ, ਸਮਝ ਲਓ ਇਹਨਾਂ ਨੇ। ਵੀ ਪਤਾ ਨਹੀਂ ਲੱਗਿਆ ਸਾਲ ਦਾ ਜੀ, ਕੱਲ੍ਹ ਲੰਘ ਗਿਆ ਸਾਲ, ਬਹੁਤ ਛੇਤੀ ਲੰਘਦਾ ਸਮਾਂ, ਹੁਣ ਨਹੀਂ ਪਤਾ ਲੱਗਦਾ ਹੈਗਾ। ਅੱਗੇ ਪਹਿਲਾਂ ਹੁੰਦਾ ਤੇ ਜਦ ਪੜ੍ਹਦੇ ਤੇ ਜਦ ਬਹੁਤ ਔਖਾ ਲੰਘਦਾ ਟਾਈਮ, ਪਰ ਹੁਣ ਤਾਂ ਬਹੁਤ ਛੇਤੀ ਮਹੀਨਿਆਂ ਸਾਲਾਂ ਦਾ ਪਤਾ ਨਹੀਂ ਲੱਗਦਾ ਹੈਗਾ, ਘੜੀ ਸਾਲ ਆ ਜਾਂਦਾ ਵੀ ਆਹ ਹੁਣ ਟਾਈਮ ਆ ਕੰਮ ਕਰਿਆ ਤਾਂ ਇੰਨੇ ਸਾਲ ਹੋ ਗਿਆ।
ਵੀ ਐਕਣਾ ਜੀ, ਚਲੋ ਬਹੁਤ ਵਧੀਆ ਟਾਈਮ ਲੰਘ ਗਿਆ। ਬਾਕੀ ਦਿਖਾਉਂਦੇ ਜੀ ਕਾਰੋਬਾਰ ਜਿਹੜੇ ਚੱਲਦੇ ਆ ਹੋਰ। ਵੀ ਵਧੀਆ ਫਸਲ ਬਾੜੀ ਵਧੀਆ ਸਾਰੀ ਐਨ। ਮੀਂਹ ਜਿਹੜੇ ਪਏ ਆ ਬਹੁਤ ਵਧੀਆ ਪਏ ਆ, ਸੈੱਟ ਪਏ ਆ, ਮੀਂਹਾਂ ਕਰਕੇ ਹੀ ਫਸਲ ਹੈ। ਕਿਉਂ ਪਹਿਲਾਂ ਬਿਮਾਰੀਆਂ ਜੇ ਪੈਂਦੀਆਂ ਤੇ ਆ, ਸਪਰੇਹਾਂ ਗੈਲ ਕੁਛ ਨਹੀਂ ਹੁੰਦਾ ਹੈਗਾ। ਸਪਰੇਹਾਂ ਆਪਾਂ ਜਿੰਨੀਆਂ ਜ਼ਿਆਦਾ ਕਰਦੇ ਉਨੀ ਬਿਮਾਰੀ ਜ਼ਿਆਦਾ ਵੱਧਦੀ ਆ। ਵੀ ਕੁਦਰਤੀ ਉਹ ਹੈ, ਕੁਦਰਤੀ ਮੌਸਮ ਵਧੀਆ ਹੋ ਗਿਆ, ਮੀਂਹ ਪੈ ਗਿਆ, ਝੜੀ ਜੀ ਲੱਗ ਗਈ ਦੋ ਕੁ ਦਿਨ, ਉਹਦੇ ਕਰਕੇ ਜਿਹੜੇ ਛੋਟੇ ਬੂਝੇ ਵਾਲਾ ਤਾਂ ਸੈੱਟ ਹੋ ਗਿਆ ਪ੍ਰੋਗਰਾਮ। ਵੀ ਇੱਕਣੇ ਦੇਖੇ ਤੁਸੀਂ ਕੱਲ੍ਹ ਪਾਪੂਲਰ ਵੀ ਆਪਾਂ ਦਿਖਾਇਆ, ਬਹੁਤ ਵਧੀਆ ਚੱਲੇ ਵੇ ਬਰਸਾਤ ਦੇ ਵਿੱਚ। ਕਿਉਂ ਮੀਂਹ ਬਹੁਤ ਟਿਕ ਕੇ ਪੈਂਦਾ, ਜੇ ਮੀਂਹ ਲਗਾਤਾਰ ਪਈ ਜਾਵੇ, ਪਾਣੀ ਸੁੱਕੇ ਹੀ ਨਾ, ਫੇਰ ਵੀ ਨੁਕਸਾਨ ਕਰਦਾ ਪਾਣੀ ਖੜ੍ਹਾ ਵੀ ਫਸਲ ਨੂੰ। ਫਸਲ ਕੋਈ ਵੀ ਹੈ, ਚਾਹੇ ਬੂਟਾ ਹੀ ਹੈ, ਚਾਹੇ ਜੀਰੀ ਉਹ ਆਪਣੀ, ਜੇ ਖੜ੍ਹਾ ਕੇ ਰੱਖਣਾ ਤਾਂ ਉਹ ਵੀ ਫਸਲ ਨੂੰ ਨੁਕਸਾਨ ਕਰਦਾ ਵੀ ਇੱਕਣਾ। ਚਲੋ ਠੀਕ ਹੈ ਜੀ, ਬਾਕੀ ਦਿਖਾਉਂਦੇ ਆ ਹੋਰ ਕਾਰੋਬਾਰ ਜਿਹੜੇ ਚੱਲਦੇ ਆ ਆਪਣੇ। ਲੋ ਬਾਈ, ਜਗ੍ਹਾ ਹੋ ਗਈ ਖੁੱਲ੍ਹੀ ਐ ਇੱਧਰ ਤੇ ਆਪਾਂ ਨੇ ਚੱਕਤਾ ਰੂਟਾਵੀਟਰ ਦਾ, ਮਿੱਟੀ ਮੁੱਟੀ ਆਈ ਵੀ ਤੀ ਬਹੁਤ ਉਰੇ, ਵੀ ਖਾਸਾ ਗੰਦ ਜਿਹਾ ਪਿਆ ਵਾ ਤਾ। ਇਹ ਵੀ ਉਧਰ ਗੈਪ ਦੇ ਵਿੱਚ ਪਾਣੀ ਆਇਆ ਵਾ, ਉੱਥੇ ਆਪਾਂ ਨੇ ਚਲਾ ਕੇ ਧੋ ਲਿਆਂਦਾ ਐਨ ਚੰਗੀ ਤਰ੍ਹਾਂ। ਬਾਕੀ ਜਿਹੜੀ ਕਸਰ ਰਹਿੰਦੀ ਸੀ ਵੀ ਆਪਾਂ ਇੱਥੇ ਘਰਾਂ ਧੋਤਾ ਪੰਪ ਦੇ ਨਾਲ, ਉਹ ਪਿਆ ਉਹਦੇ ਵਾਲਾ ਬੈਟਰੀ ਵਾਲਾ ਪੰਪ। ਬਾਕੀ ਕੂਲਰ ਵਾਲਾ ਹੋ ਗਿਆ ਕੰਮ ਬੰਦ, ਹੁਣ ਇਹਨਾਂ ਨੂੰ ਧੋ ਕੇ ਦੇਣਾ ਆਪਾਂ ਨੇ ਰੱਖ। ਵੀ ਹੁਣ ਨਹੀਂ ਲੱਗਦੇ, ਹੁਣ ਤਾਂ ਪੱਖੇ ਪੁੱਖੇ ਦੀ ਹਵਾ ਗਲੇ ਸਰੀ ਜਾਂਦਾ। ਬਾਕੀ ਦੇਖਦੇ ਕੁਆੜੀਏ ਨੂੰ, ਕੁਆੜੀਏ ਨੂੰ ਥੋੜ੍ਹਾ ਸਮਾਨ ਵੇਚਣਾ ਜਾਏ ਨਹੀਂ ਕੋਈ। ਆਹ ਸਮਾਨ ਤਾਂ ਵਿਕਦਾ ਨਹੀਂ ਤਾਂ ਆਉਣਾ ਬਾਲਣ ਦੇ ਕੰਮ ਜਿਹੜਾ ਹੈਗਾ ਟਾਕਿਆਂ ਦਰਵਾਜ਼ਿਆਂ ਵਾਲਾ। ਕਿ ਹੁਣ ਕੋਈ ਉਰੇ ਉਮੀ ਲਾਉਂਦਾ ਹੈਗਾ, ਨਹੀਂ ਤਾਂ ਫ੍ਰੀ 'ਚ ਵੀ ਕਿਸੇ ਨੂੰ ਦੇ ਦੀ ਇਹ, ਜੇ ਟਾਕਿਆਂ ਦਰਵਾਜ਼ੇ ਲਾਉਣੇ ਵਾਲਾ ਹੋਵੇ ਕੋਈ, ਪਰ ਹੈ ਹੀ ਨਹੀਂ। ਵੀ ਇਹ ਤਾਂ ਬਾਲਣ ਦੇ ਕੰਮ ਆਉਣਾ। ਇਹ ਪਈਆਂ ਆਪਣੇ ਕੋਲ ਗਰਿੱਲਾਂ, ਦੋ ਗਰਿੱਲਾਂ। ਇਹ ਦਰਵਾਜ਼ੇ ਆਪਾਂ ਨੇ ਜਦ ਵੇਚਤੇ ਤੇ 32 ਰੁਪਏ ਕਿੱਲੋ ਨੂੰ। ਗਰਿੱਲਾਂ ਵੀ ਬਹੁਤ ਕੰਮ ਦੀਆਂ, ਵਧੀਆ ਬਣੀਆਂ ਹੋਈਆਂ, ਜੇ ਕਿਸੇ ਨੇ ਲਾਉਣੀਆਂ ਹੋਵੇ ਸੈੱਟ ਵੀ ਹੈ। ਚਲੋ ਬਾਕੀ ਦੇਖਦੇ ਆ, ਜੇ ਕੁਆੜੀ ਆ ਗਿਆ ਤਾਂ ਉਹਦੇ ਨਾਲ ਫਿਰ ਕਰਦੇ ਗੱਲਬਾਤ। ਆਹ ਦਰਵਾਜ਼ਾ ਆਪਾਂ ਨੇ ਕਰਨਾ ਇੱਥੇ ਫਿੱਟ, ਵੀ ਕੱਲ੍ਹ ਨੂੰ ਦੇਖਦੇ ਛੇੜਦੇ ਇਹਦਾ ਕੰਮ। ਟਾਈਮ ਲੱਗਦਾ ਫਿਰ ਚੀਜ਼ ਨੂੰ। ਅੱਜ ਇੱਧਰ ਮੈਂ ਕਹਿੰਦਾ ਵੀ 11 ਵੱਜ ਗਏ, ਇੱਥੇ ਹੀ ਸਾਫ਼ ਸਫਾਈ ਜੀ ਕਰਦੇ ਤੁਹਾਨੂੰ। ਇੱਥੇ ਦੇ ਉੱਪਰ ਦੇ ਪਰਦੇ ਪੁਰਦੇ ਖੋਲ੍ਹੇ ਜਿਹੜੀਆਂ ਬੰਨੀਆਂ ਹੋਈਆਂ ਤੀਆਂ ਆਪਣੀਆਂ ਤਰਪਾਲਾਂ ਤਰਪੂਲਾਂ, ਉਹ ਤਾਂ ਹੋ ਗਈਆਂ ਖਰਾਬ, ਉਹ ਤਾਂ ਫੂਕ ਏ ਦਿੱਤੀਆਂ ਫਿਰ ਸਾਰੀਆਂ। ਵੀ ਇੱਕਣ ਹੈ। ਇਹਨਾਂ ਨੂੰ ਕਰਾਉਣਾ ਪੈਣਾ ਜੀ ਚੈਨਰੀਆਂ ਨੂੰ ਇੱਕ ਵਾਰ ਰੰਗ ਦੁਬਾਰੇ ਫੇਰ। ਵੀ ਜਦ ਆਪਾਂ ਨੇ ਇਹ ਪਾਇਆ ਤੇ ਸ਼ੈੱਡ ਜਦੇ ਹੀ ਰੰਗ ਹੋਇਆ ਵਾ, ਮੁੜ ਕੇ ਰੰਗ ਹੋਇਆ ਨਹੀਂ ਇਹਨਾਂ ਨੂੰ। ਚਲੋ 2 ਕੁ ਲੀਟਰ ਰੰਗ ਲੱਗਣਾ, ਦੋ ਕੁ ਦਿਹਾੜੀਆਂ ਦਾ ਕੰਮ ਹੈ। ਵੀ ਹੌਲੀ ਹੌਲੀ ਚੱਲੀ ਜਾਣਾ ਆਪਾਂ ਨੇ। ਉਹ ਬਾਈ ਜੀ, ਬੱਦਲ ਦੀ ਚੜ੍ਹੀ ਘਟਾ ਹੁਣ ਫੇਰ ਪੂਰੀ। ਵੀ ਖੇਤ ਸੋਹਣੇ ਬੱਤ ਆ ਗਏ ਤੇ ਵਿੱਚ ਘੁੰਮ ਹੁੰਦਾ ਐਨ। ਸਰੀ ਨੇ ਕੰਨ ਜੇ ਸੋਹਣੇ ਚੱਕੇ ਵੇ ਆ।
ਬਾਕੀ ਆਪਾਂ ਨੇ ਕੱਲ੍ਹ ਬੂਟੇ ਵੀ ਦਿਖਾਏ ਤੇ ਇੱਕ ਬਾਈ ਨੇ ਵੀ ਆਪਾਂ ਨੂੰ ਬੂਟੇ ਦਿਖਾਏ ਆ ਵੀ ਬਹੁਤ ਵਧੀਆ ਬੂਟੇ ਆ। ਚਲੋ ਉਹਨਾਂ ਨੇ ਜਿਹੜਾ ਲਾਇਆ ਟੋਏ ਵੀ ਟਰੈਕਟਰ ਦੇ ਬਰਮੇ ਕੇ ਕੱਢੇ ਤੇ ਵੀ ਮਸ਼ੀਨਰੀ ਦਾ ਗਾਹਾਂ ਦੇ ਗਾਹਾਂ ਫਰਕ ਪਈ ਜਾਂਦਾ। ਬੂਟੇ ਆਪਣੇ ਵੀ ਵਧੀਆ ਚੱਲੇ ਵੇ, ਉਹਨਾਂ ਦੇ ਹੋਰ ਵੀ ਆਪਣੇ ਨਾਲੋਂ ਵਧੀਆ ਚੱਲੇ ਵੇ ਤੇ ਬੂਟੇ। ਕਿਉਂ ਇੱਥੇ ਪਹਿਲਾਂ ਹੀ ਬੂਟੇ ਦੇ ਬੂਟੇ ਵਾਲੇ 'ਚ ਬੂਟੇ ਲਾਏ ਥੋੜ੍ਹਾ ਜਿਹਾ ਫਿਰ ਦਬਦੇ ਆ ਇੱਕ ਵਾਰ। ਵੀ ਜੇ ਆਪਾਂ ਸਾਫ਼ ਖੇਤ ਚ ਲਾਉਣੇ, 2 ਸਾਲ ਲੰਘ ਗਏ, ਹੁਣ ਆਪਣੇ ਗਾਹਾਂ ਖੇਤ 'ਚ ਮੈਂ ਕਹਿੰਦਾ 6-7 ਸਾਲ ਲੰਘ ਗਏ ਤੇ ਤਾਂ ਬਾਅਦ 'ਚ ਬੂਟੇ ਲੱਗੇ ਆ। ਵੀ ਬਹੁਤ ਆ ਜੀ ਵਧੀਆ, ਠੀਕ ਆ, ਚੱਲਦੇ ਆ। ਸੇਵਾ ਇੱਕ ਕਿਸਮ ਦੀ, ਫਸਲ ਵਾਂਗਣ ਪਾਲੇ ਜਾਣ ਤਾਂ ਵਧੀਆ ਪਲਦੇ ਆ। ਵੀ ਉਹਨਾਂ ਨੇ ਵੀ ਬਹੁਤ ਮਿਹਨਤ ਕਰੀ ਵੀ ਸੋਹਣੇ ਚੱਲੇ ਬੂਟੇ। ਬਾਕੀ ਚੜ੍ਹਿਆ ਬੱਦਲ, ਦੇਖਦੇ ਕਿਆ ਕਰਦਾ ਹੁਣ। ਹਵਾ ਤਾਂ ਚੱਲਦੀ ਆ ਠੰਡੀ ਆ। ਉਹ ਜੀ ਇੱਧਰ ਰਸਤਾ ਘੇਰੀ ਖੜ੍ਹੇ ਆ ਵੀ ਕਿਆ ਇਹਨਾਂ ਦੇ ਕੋਲ ਨੂੰ ਬੰਦਾ ਲਹੇ। ਪਰ ਇਹ ਹੁਣ ਸਾਡੇ ਬਹੁਤ ਘੱਟ ਤੇ ਅਵਾਰਾ ਸਾਨ੍ਹ ਜਿਹੜੇ ਹੈਗੇ ਤੇ ਆ ਹੁਣ ਆਇਆ, ਨਹੀਂ ਕਣਕ ਦਾ ਸੀਜ਼ਨ ਸਾਰਾ ਹੀ ਲੱਗ ਗਿਆ, ਕਣਕ ਦੇ ਵਿੱਚ ਦੇਖੇ ਹੀ ਨਹੀਂ ਅਸੀਂ। ਨਹੀਂ ਕਣਕ 'ਚ ਇੰਨਾ ਨੁਕਸਾਨ ਕਰ ਦਿੰਦੇ ਵੀ ਕੱਢਣੇ ਪੈਂਦੇ, ਤਾਰਾਂ ਲਾਉਣੀਆਂ ਪੈਂਦੀਆਂ ਤੇ ਆਪਾਂ ਨੂੰ ਖੇਤਾਂ ਦੇ ਵਿੱਚ। ਵੀ ਇਹ ਪਹੁੰਚੇ ਪਏ ਆ ਹੁਣ ਦੋ ਕੁ ਇੱਧਰ ਰਸਤੇ ਦੇ ਵਿੱਚ, ਨਾ ਇਹਨਾਂ ਨੂੰ ਭਜਾਉਣ ਜੋਗੇ, ਨਾ ਇਹਨਾਂ ਦੇ ਕੋਲ ਨੂੰ ਲਖਣੇ ਵਾਲਾ ਕੰਮ ਹੈ। ਆਪਾਂ ਨੇ ਜਾਣਾ ਕੱਖ ਲੈਣ। ਉਹਦੇ ਸਿੰਗ ਦੇਖੋ ਕਿਹੇ ਜਿਹੇ। ਮੈਂ ਕਹਿੰਦਾ ਭਿੜੂਗੇ ਹੁਣ ਇਹ। ਇੱਥੇ ਹੀ ਰਸਤਾ ਆਪਣਾ ਜਾਮ ਕਰਤਾ। ਪਿੰਡ ਦੇ ਨਿਗਾਹ ਦੇ ਨਾਲ ਖੜ੍ਹੇ ਆ। ਹਟ। ਤੇ ਲੱਗ ਗਏ ਇੱਕ ਦੂਜੇ ਦੇ ਖਾਜ ਕਰਨ ਖੜ੍ਹ ਕੇ। ਜੇ ਜ਼ਿਆਦਾ ਦੀਪੜ ਪਾਉਂਦੇ ਤਾਂ ਧਾਨਾਂ 'ਚ ਨੂੰ ਵੜਨਗੇ ਇਹ।
ਲਓ ਜੀ, ਪਹੁੰਚ ਗਏ ਖੇਤਾਂ ਦੇ ਵਿੱਚ। ਔਖੇ ਜਿਹੇ ਨਿਕਲ ਗਏ ਉਹਨਾਂ ਦੇ ਕੋਲ ਤੇ। ਬਾਕੀ ਅੱਜ ਆਈਟਮ ਦੇਖਦੇ ਆ ਬਹੁਤ ਦੇਖਣ ਨੂੰ। ਇੱਕ ਉਹ ਦੇਖੋ ਬੈਠਾ ਮੋਰ, ਪਹਿਲੀ ਵਾਰ ਦੇਖਿਆ ਆਪਣੇ ਖੇਤਾਂ 'ਚ ਆਇਆ ਵਾ, ਪਹੀ ਦੇ ਵਿੱਚ ਬੈਠਾ। ਮੋਰ ਇੱਥੇ ਆਪਣੇ, ਆਹ ਦੇਖੋ। ਪਹਿਲਾਂ ਸਾਡੇ ਇੱਥੇ ਕਹਿੰਦੇ ਬਹੁਤ ਹੁੰਦਾ ਸੀ, ਸਾਨੂੰ ਤਾਂ ਸੋਝੀ ਨਹੀਂ ਹੈਗੀ, ਇੱਥੇ ਦੇਖੇ ਨਹੀਂ ਹੈਗੇ। ਵੀ ਫੇਰ ਕਹਿੰਦੇ ਮਾਰ ਕੇ ਖਾਣ ਖੂਣ ਲੱਗ ਗਏ ਤੇ ਉਹਦੇ ਬਾਅਦ ਫਿਰ ਭੱਜ ਭੁੱਜ ਗਏ ਤੇ ਦਿਖੇ ਨਹੀਂ ਹੈਗੇ। ਅਸੀਂ ਤਾਂ ਹੁਣ ਪਹਿਲੀ ਵਾਰ ਦੇਖੇ ਮੋਰ। ਊਂ ਮੋਰ ਬਥੇਰੇ ਦੇਖੇ ਅਸੀਂ, ਆਲੇ ਦੁਆਲੇ ਤਾਂ ਬਹੁਤ ਦੇਖੇ, ਪਿੰਡਾਂ ਦੇ ਵਿੱਚ ਕੋਠਿਆਂ ਫਿਰਦੇ ਆ, ਵੀ ਸਾਡੇ ਘੱਟ ਹੈ। ਇੱਥੇ ਵੀ ਜਾਨਵਰ ਆਇਆ ਲੱਗਦਾ ਕੋਈ। ਨਿਉਲਾ ਪਤਾ ਨਹੀਂ ਸੱਪ ਹੈ, ਸੱਪ ਹੀ ਲੱਗਦਾ ਮੈਨੂੰ। ਵੀ ਦਿਖਾਉਂਦੇ ਜੀ ਆਹ ਜਿੱਥੇ ਗਟਾਰਾਂ ਬੋਲਦੀਆਂ। ਹੌਲੀ ਹੌਲੀ ਚੱਲਦੇ ਆਪਾਂ, ਹੈ ਗੜਬੜ ਕੋਈ। ਉੱਥੇ ਜੀ ਜਾਨਵਰ ਹੈ ਬੂਟੇ ਦੇ ਕੋਲ, ਇੱਥੇ। ਉਹ ਕਾਂਟੋ ਉਤਰਦੇ ਉੱਪਰ ਦੇ। ਉਹ ਬੂਟੇ ਦੇ ਲਾਗੇ ਆ। ਚਿੜੀਆਂ ਬੋਲਦੀਆਂ ਬਹੁਤ। ਉਹ ਹਿਲਦਾ ਡੱਕਾ ਜਿਹਾ ਕੋਲ ਨੂੰ। ਉਹ ਜਾਂਦਾ ਜੀ, ਉਹ ਦੇਖੋ, ਉਹ ਲੱਗ ਗਿਆ, ਉਹ ਲੱਗ ਗਿਆ, ਉਹ ਵੜ ਗਿਆ ਪਰਾਂ। ਬਹੁਤ ਬੜਾ ਸੱਪ ਭੱਜ ਗਿਆ, ਇੱਥੇ ਆਇਆ ਵਾ ਤਾ। ਇਹ ਚੀਜ਼ਾਂ ਦਾ ਨਹੀਂ ਪਤਾ ਲੱਗਦਾ ਹੈਗਾ ਕਈ ਵਾਰ। ਹੁਣ ਬੈਠੇ ਬਰੇ ਪੈਰ ਰੱਖ ਹੋ ਜਵੇ ਐਮਰਜੈਂਸੀ, ਇਹਦੇ ਵਿੱਚ ਵੜ ਗਏ ਜਾ ਕੇ। ਕਹਿੰਦਾ ਚਾਲੋ ਸੇਵਕਾ, ਕੰਮ ਖਤਰੇ ਵਾਲਾ ਲੱਗਦਾ ਅੱਜ। ਪਹਿਲਾਂ ਸਾਨ੍ਹਾਂ ਨੇ ਘੇਰ ਲਏ ਤੇ ਫਿਰ ਮੋਰ ਦਿਖ ਗਿਆ, ਹੁਣ ਸੱਪ ਦਿਖ ਗਿਆ।
ਉਹ ਵੀ ਫਿਰਦਾ ਜੀ ਕੱਜ ਲੈ, ਤਾਂ ਕਈ ਮੋਰ ਬੱਲੇ, ਤਿੰਨ ਚਾਰ, ਇੱਕ ਹੋਰ ਨਿਕਲਿਆ ਉਹ। ਇੱਕ ਇੱਧਰ ਵਾਲੇ ਕਿਆਰੇ 'ਚ ਆ ਗਿਆ। ਇਹ ਤਾਂ ਐਂ ਲੱਗਦਾ ਜਿਵੇਂ ਕੋਈ ਛੱਡ ਗਿਆ ਹੁੰਦਾ ਫੜ ਕੇ ਉਰੇ। ਉਹ ਜੋ ਪਾਣੀ ਮਾਰ ਕਰਦਾ ਆਪਣੇ ਖੇਤਾਂ ਨੂੰ ਜਾਂਦਾ ਜਿਹੜਾ ਗੈਪ ਦੇ ਵਿੱਚ। ਬਾਕੀ ਮਾਰ ਕੇ ਆਉਂਦੇ ਖੇਤਾਂ ਦੇ ਵਿੱਚ ਗੇੜਾ। ਤਕਰੀਬਨ ਹੁਣ ਮੋਟਰਾਂ ਬੰਦ ਹੈ, ਕਿਉਂ ਮੀਂਹ ਵਾਲੀ ਥੋੜ੍ਹਾ ਜਿਹਾ ਛਿੜਕਾ ਜਿਹਾ ਕਰ ਦਿੰਦਾ। ਚਲੋ ਆ ਦੋ ਕੁ ਦਿਨ ਲੰਘ ਗਏ, ਇੰਨੀ ਕੌੜ ਵੀ ਚਾਹੀਦੀ ਹੈ ਖੇਤਾਂ ਨੂੰ ਲੱਗਣੀ ਜ਼ਰੂਰੀ। ਵੀ ਧਾਨ ਤਾਂ ਜਾਂਦੇ ਬਣਦੇ, ਜਿੱਕਣਾ ਮੀਂਹ ਪੈਂਦਾ। ਬਾਕੀ ਚਰੀਆਂ ਚੁਰੀਆਂ ਖਤਮ ਹੁੰਦੀਆਂ ਜਾਈ ਜਾਂਦੀਆਂ, ਕਿਉਂ ਜੇ ਨੀਵੇਂ ਖੇਤਾਂ ਵਾਲਾ ਤੁਹਾਨੂੰ ਪਤਾ ਵੀ ਹੁਣ ਕੱਖ ਕੰਡਾ ਅਗਲਾ ਉਹੀ ਖੇਤ 'ਚ ਬੀਜਦਾ ਜਿੱਥੇ ਮਾਰੇ ਆ, ਨਹੀਂ ਵਧੀਆ ਖੇਤਾਂ ਵਿੱਚ ਤਾਂ ਜੀਰੀ ਲੱਗਦੀ ਹੈ। ਬੂਟੇ ਸਾਡੇ ਤਕਰੀਬਨ ਹਰੇਕ ਦੇ ਲੱਗੇ ਹੋਏ ਆ, ਬੂਟਿਆਂ 'ਚ ਫਸਲ ਹੈ। ਉਹੀ ਹੁਣ ਬਾਜਰੇ ਬੂਜਰੇ ਬੀਜ ਹੁੰਦੇ, ਉਹ ਲੰਬੇ ਪਏ ਆ। ਅੱਗੇ ਆਪਾਂ ਧਾਨ ਤੁਹਾਨੂੰ ਦੂਏ ਪਾਸੇ ਦਿਖਾਉਂਦੇ ਆ, ਅੱਜ ਆਪਾਂ ਇੱਧਰ ਹੇਠਲੇ ਪਾਸੇ ਦਿਖਾ ਦੇਣੇ। ਵੱਟਾਂ ਤਕਰੀਬਨ ਆਪਾਂ ਨੇ ਦੋ ਵਾਰ ਵੱਢ ਲਈਆਂ, ਹੁਣ ਨਹੀਂ ਵੱਢਣੀਆਂ ਹੈਗੀਆਂ। ਹੁਣ ਤਾਂ ਇੱਕ ਗੇੜਾ ਵਿੱਚ ਲਾਉਣਾ। ਹਾਂ ਦੇਖੋ, ਵੱਟ ਦੇ ਬਰਾਬਰ ਆਪਣੇ ਵਾਲੇ ਖੇਤ ਦੇ ਪਾਣੀ ਖੜਾ, ਨਹੀਂ ਇਹ ਵੱਟ ਪਰ ਨੂੰ ਪਾਣੀ ਟੱਪ ਲੈਂਦਾ। ਪਿਛਲੇ ਸਾਲ ਵੀ ਨਹੀਂ ਟੱਪਿਆ, ਐਤਕੀਂ ਵੀ ਮੀਂਹ ਘੱਟ ਪਏ ਆ। ਬਾਕੀ ਬੂਝੇ ਵਾਲੀ ਤਾਂ ਕੋਈ ਸ਼ਿਕਾਇਤ ਨਹੀਂ ਦਿਖਦੀ ਹੁਣ ਹੈਗੀ ਛੋਟੀ ਵੀ, ਨਹੀਂ ਤਾਂ ਦਿਖੀ ਜਾਂਦਾ। ਵਧੀਆ ਖੜੇ ਧਾਨ ਜਿੰਨੇ ਖੜੇ। ਹਾਂ, ਐਂ ਪਾਣੀ ਚੱਲਦਾ, ਉਹ ਜਿਹੜਾ ਟੋਭੇ ਵਾਲਾ ਪਾਣੀ ਵੀ ਉੱਪਰ ਦੇ ਖੇਤਾਂ ਦਾ ਆਈ ਜਾਂਦਾ ਪਾਣੀ ਜਿੱਧਰ ਦੇ ਸਾਡੇ। ਆ ਤਾਂ ਮੀਂਹ ਘੱਟ ਪਏ ਆ, ਨਹੀਂ ਤਾਂ ਉਹ ਟੋਭੇ ਵਾਲੀ ਬੂਟੀ ਚੱਲ ਪੈਣੀ ਤੀ ਕੱਦੀ। ਬੂਟੀ ਸਾਂਭਣੀ ਔਖੀ ਹੋ ਜਾਂਦੀ, ਫਿਰ ਬੂਟੀ ਨੁਕਸਾਨ ਵੀ ਕਰਦੀ ਖੇਤਾਂ ਦੇ ਵਿੱਚ। ਇੱਕ ਤਾਂ ਚੂਹਾ ਬਹੁਤ ਹੈ। ਜਿਹੜੇ ਅੱਜ ਆਪਾਂ ਨੇ ਮੋਰ ਦੇਖੇ ਆ, ਮੋਰ ਵੀ ਚੂਹੇ ਕਰਕੇ ਹੀ ਆਏ ਵੇ ਸਾਡੇ ਇਲਾਕੇ 'ਚ ਇੱਧਰ। ਵੀ ਚੂਹਾ ਜ਼ਿਆਦਾ ਨਾ, ਮੋਰ ਮੂਹਰੇ ਕਰ ਜਾਂਦੇ ਕਾਬੂ। ਆ ਦੇਖੋ, ਇਹ ਖੇਤ ਦੇ ਵਿੱਚ ਆਪਣੇ ਪਾਣੀ ਪੈ ਰਿਹਾ। ਵੀ ਕੱਲ੍ਹ ਜ਼ਿਆਦਾ ਤਾਂ ਅੱਜ ਥੋੜ੍ਹਾ ਜਿਹਾ ਘੱਟ ਗਿਆ।
ਤੇ ਗੇੜੇ ਆਪਾਂ ਮੇੜੇ 'ਚ ਬੰਨ੍ਹ ਦੇਣੇ ਲਾਗ ਤੇ, ਦੇਖਦੇ ਕੱਲ੍ਹ ਨੂੰ ਜੇ ਮੀਂਹ ਨਾ ਪਿਆ ਤਾਂ ਫਿਰ ਆ ਛੌਰਾ 'ਚ ਕਿਤੇ ਜੱਖ ਹੋ ਜਾਂਦਾ, ਇੱਕ ਵੱਟ ਸਾਫ਼ ਹੋ ਜੂਗੀ ਲਾਗ ਦੇ। ਕਿਉਂ ਜਿੱਕਣਾ ਹੁਣ ਆਹ ਮੇੜਾ ਹੈ ਆਪਣਾ, ਜਦੋਂ ਇਹ ਗੰਨੇ ਦਾ ਇਕੱਠਾ ਹੋ ਕੇ ਬੰਨ੍ਹ ਹੋ ਜਾਣਾ, ਬਹੁਤ ਫਰਕ ਪੈ ਜਾਂਦਾ। ਕਰਦੇ ਇਲਾਜ, ਇਸ ਟਾਈਮ ਆ ਕੇ ਵੱਟ ਬਹੁਤ ਹੋ ਜਾਂਦਾ ਜੀ। ਹੁਣ ਦੇਖੋ ਹਵਾ ਵੀ ਬੰਦ ਹੋ ਗਈ, ਕੋਈ ਆਗ ਨਹੀਂ ਹਿੱਲਦਾ, ਪੱਤਾ ਕਿਸੇ ਪਾਸੇ ਵੀ ਨਹੀਂ ਹਿੱਲਦਾ ਹੈਗਾ। ਸਵੇਰ ਦੀ ਹਵਾ ਬਹੁਤ ਭਾਵੇਂ ਠੰਡੀ ਚੱਲਦੀ ਹੈ। ਹੁਣ ਤਾਂ ਧਾਨ ਆਏ ਹੋਏ ਜਿੱਕਣਾ ਗਭੋਲੇ ਚ ਆਉਣੇ ਵਾਲੇ। ਅੱਛਾ, ਆਪਾਂ ਨੂੰ ਇੱਕ ਫਤਿਹਗੜ੍ਹ ਸਾਹਿਬ ਕੰਨੀ ਤੇ ਫੋਨ ਪਿਆ ਤਾਂ ਉੱਧਰ ਹਲੇ ਬਿਮਾਰੀ ਦਾ ਹੈਗਾ ਜੀ। ਉਹ ਕਹਿੰਦੇ ਮਾਸਟਰ ਸਾਡੇ 128 ਆ, ਬਹੁਤ ਬਿਮਾਰੀ ਪਈ ਵੀ ਹੈ। ਵੀ ਇੱਕਣ ਹੈ, ਕਈ ਪਾਸੇ ਹਲੇ ਬਿਮਾਰੀ ਦਾ ਰੌਲਾ ਹੈਗਾ, ਪਰ ਸਾਡੇ ਖਤਮ ਹੋ ਗਿਆ। ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਕਿਸੇ ਅਗਲੇ ਬਲੌਗ ਦੇ ਵਿੱਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।